ਲਗਾਤਾਰ 6 ਘੰਟੇ ਤੋਂ ਗੋਲੀਬਾਰੀ ਹੋ ਰਹੀ ਹੈ। ਲਗਾਤਾਰ ਪੁਲਿਸ ਤੇ ਕਿਸਾਨਾਂ ਦਾ ਆਹਮੋ ਸਾਹਮਣਾ ਹੋ ਰਿਹਾ ਹੈ। ਬੜਾ ਚਿੰਤਾਜਨਕ ਮਾਹੌਲ ਬਣਿਆ ਹੋਇਆ।
ਇਹ 50 ਮੁੰਡੇ ਸਾਡੇ ਫੱਟੜ ਹੋ ਗਏ।
ਦੋ SLR ਤੇ ਗੋਲੀਆਂ ਚੱਲੀਆਂ ਜੀ, ਇੱਕ ਟਰੈਕਟਰ 'ਚ, ਇੱਕ ਹੋਰ
ਇੱਕ ਸਾਡੇ ਟਰੈਕਟਰ ਦੇ ਟਾਇਰ ਪਾੜੇ ਨੇ।
ਇੱਕ ਪਹਿਲੋਂ ਲੈ ਗਏ ਨੇ ਉਧਰੋਂ ਚੁੱਕ ਕੇ, ਇੱਕ ਹੁਣ ਲੈ ਗਏ ਨੇ ਚੁੱਕ ਕੇ।
ਨਹੀਂ, ਜਾਣ ਨੂੰ ਅਸੀਂ ਜਾਣ
ਕਿਹਨੂੰ ਚੁੱਕ ਕੇ ਲੈ ਗਏ ਨੇ?
ਇਹ ਗੋਲੀਆਂ ਲੱਗੀ ਨੇ ਇਹਨਾਂ
ਇੱਕ ਮਿੰਟ ਜੀ।
ਅੱਛਾ, ਫੱਟੜ ਹੋਏ ਜਿਹੜੇ?
ਹਾਂ ਹਾਂ ਜੀ, ਇੱਕ ਅੱਧਾ ਘੰਟਾ ਪਹਿਲੇ ਲੈ ਗਏ ਨੇ, 15 ਕੁ ਮਿੰਟ ਹੁਣ ਲੈ ਗਏ ਨੇ।
ਆ ਦੋ ਮੁੰਡੇ ਹੁਣ ਲੱਗੇ ਜੀ।
ਅੱਛਾ।
ਇਹਨੂੰ ਅਸੀਂ ਅੱਜ ਦੱਸ ਕੇ ਜਾਵਾਂਗੇ।
ਜਿੱਥੇ ਸੂਏ ਗੱਡੇ ਨੇ ਨਾ, ਉੱਥੇ ਗਏ ਸੀ। ਉੱਥੇ ਸਾਨੂੰ ਬੁਲਾ ਕੇ ਤੇ ਸਾਡੇ ਨਾਲ ਗੱਲਾਂ ਲੱਗ ਕੇ ਤੇ ਦੂਜੇ ਦੇ ਇੱਕ ਦੋ ਦੋ ਫਾਇਰ ਜੇ ਛੱਡ ਦਿੱਤੇ ਉਹ ਫਿਰ।
ਇਹ ਤੁਸੀਂ ਦੇਖ ਸਕਦੇ ਹੋ, ਪੁਲਿਸ ਨੇ ਹੁਣ ਤੱਕ ਹਜ਼ਾਰਾਂ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ। ਲੋਕ ਕਹਿ ਰਹੇ ਨੇ ਕਿ ਪੁਲਿਸ ਨੇ ਇੱਥੇ ਰਬੜ ਦੀਆਂ ਗੋਲੀਆਂ ਦੇ ਨਾਲ ਨਾਲ SLR rifle ਦੇ ਫਾਇਰ ਵੀ ਕੀਤੇ ਨੇ ਔਰ ਟਰੈਕਟਰਾਂ ਦੇ ਟਾਇਰ ਵੀ ਗੋਲੀਆਂ ਮਾਰ ਕੇ ਪਾੜੇ ਗਏ ਨੇ। ਤੁਸੀਂ ਦੇਖ ਸਕਦੇ ਹੋ, ਸਾਹਮਣੇ ਪੁਲਿਸ ਖੜੀ ਹੋਈ ਹੈ, ਪੁਲਿਸ ਅੱਥਰੂ ਗੈਸ ਦੇ ਗੋਲੇ ਛੱਡ ਰਹੀ ਹੈ। ਇੱਥੇ ਮੈਂ ਵੀ ਮੌਜੂਦ ਸੀ ਤੇ ਮੇਰੇ ਹੱਥੋਂ ਵੀ ਕੈਮਰਾ ਇੱਕ ਵਾਰ ਡਿੱਗ ਗਿਆ ਸੀ ਜਦੋਂ ਗੋਲਾ ਆਇਆ। ਇਹ ਤੁਸੀਂ ਦੇਖੋ, ਪੂਰਾ ਜਿਹੜਾ ਇਹ ਪੁਲ ਹੈ, ਇਹ ਪੁਲਿਸ ਦੇ ਨਾਲ ਇੱਕ ਪਾਸੋਂ ਭਰਿਆ ਤੇ ਦੂਜੇ ਪਾਸੇ ਕਿਸਾਨ ਨੇ। ਦੇਖੋ, ਅੱਥਰੂ ਗੈਸ ਦੇ ਗੋਲਿਆਂ ਦਾ ਧੂੰਆਂ ਜਿਹੜਾ ਹੈ ਉਹ ਬੱਦਲ ਬਣਾ ਰਿਹਾ ਹੈ। ਪਰ ਕਿਸਾਨਾਂ ਨੇ ਤਰੀਕਾ ਕੱਢਿਆ ਕਿ ਜਿੱਥੇ ਗੋਲਾ ਡਿੱਗਦਾ, ਤੁਰੰਤ ਉਹਦੇ ਉੱਪਰ ਗਿੱਲੀਆਂ ਬੋਰੀਆਂ ਪਾ ਦਿੰਦੇ ਨੇ ਔਰ ਉਹਦਾ ਅਸਰ ਤੁਰੰਤ ਖਤਮ ਹੋ ਜਾਂਦਾ ਹੈ। ਇੱਕ ਤਰੀਕਾ ਕਿਸਾਨਾਂ ਨੇ ਹੋਰ ਕੱਢਿਆ ਕਿ ਇਹ ਨਮਕ ਲੈ ਕੇ, ਲੂਣ ਲੈ ਕੇ ਵਿੱਚ ਵਿੱਚ ਤੁਰ ਰਹੇ ਨੇ ਔਰ ਅੱਥਰੂ ਗੈਸ ਦੇ ਗੋਲਿਆਂ ਦੀ ਜਿਹੜੀ ਗੈਸ ਹੈ, ਜਦੋਂ ਉਹ ਚੜ੍ਹਦੀ ਹੈ, ਦਮ ਘੁੱਟਦਾ ਹੈ, ਅੱਖਾਂ 'ਚ ਅੱਥਰੂ ਆਉਂਦੇ ਨੇ, ਤਾਂ ਉਹ ਸਾਰਿਆਂ ਨੂੰ ਨਮਕ ਵੰਡਿਆ ਜਾਂਦਾ ਹੈ। ਇਹ ਐਂਬੂਲੈਂਸ ਜਿਹੜੀ ਹੈ, ਇਹ ਫੱਟੜ ਜਿਹੜੇ ਹੋਏ ਨੇ, ਜਿਨ੍ਹਾਂ ਨੂੰ ਸੱਟਾਂ ਵੱਜੀਆਂ ਨੇ ਕਿਸਾਨਾਂ ਨੂੰ, ਉਹਨਾਂ ਨੂੰ ਲੈ ਕੇ ਦੋ ਐਂਬੂਲੈਂਸਾਂ ਹੁਣੇ ਗਈਆਂ ਨੇ। ਇਹ ਵੱਡੀ ਗਿਣਤੀ ਕਿਸਾਨ ਜਿਹੜੇ ਨੇ, ਉਹ ਖੇਤਾਂ ਦੇ ਵਿੱਚ ਦੀ ਵੀ ਹੋ ਕੇ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਦੇ ਉੱਪਰ ਵੀ ਅੱਥਰੂ ਗੈਸ ਦੇ ਗੋਲੇ ਤੇ ਗੋਲੀਆਂ ਜਿਹੜੀਆਂ ਨੇ, ਉਹ ਚਲਾਈਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ, ਟਰੈਕਟਰਾਂ ਦੇ ਨਾਲ ਇਹ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਖੇਤਾਂ ਦੇ ਵਿੱਚ ਹਜ਼ਾਰਾਂ ਕਿਸਾਨ ਜਿਹੜੇ ਨੇ, ਉਹ ਪਾਸਿਓਂ ਦੀ ਲੰਘਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਸੀਨ ਤੁਹਾਨੂੰ ਸ਼ੰਭੂ ਬੈਰੀਅਰ ਤੋਂ ਦਿਖਾ ਰਹੇ ਹਾਂ। ਗਿੱਲੀਆਂ ਬੋਰੀਆਂ ਸੁੱਟ ਕੇ ਤੇ ਅੱਥਰੂ ਗੈਸ ਦੇ ਗੋਲਿਆਂ ਦਾ ਅਸਰ ਤੁਰੰਤ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੱਚਮੁੱਚ ਬੜੇ ਸਿਰੜ ਦੇ ਨਾਲ ਇਹ ਕਿਸਾਨ ਇੱਥੇ ਡਟੇ ਹੋਏ ਨੇ। ਪਰ ਇੱਥੇ ਇੱਕ ਗੱਲ ਇਹ ਵੀ ਹੈ ਕਿ ਜੇਕਰ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਆਇਆ ਜਾਂਦਾ, ਤਾਂ ਇਹ ਤਾਕਤ ਇਸ ਤੋਂ ਕਈ ਗੁਣਾ ਵੱਧ ਜਾਣੀ ਸੀ ਤੇ ਫਿਰ ਇੱਥੋਂ ਦਾ ਜਿਹੜਾ ਦ੍ਰਿਸ਼ ਹੈ, ਉਹ ਹੋਰ ਤਰ੍ਹਾਂ ਦਾ ਹੋਣਾ ਸੀ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਪੁਲਿਸ ਫੋਰਸ ਹੈ ਜਿਹੜੀ, ਉਹ ਡਟੀ ਹੋਈ ਹੈ ਔਰ ਇੱਧਰ ਜਿਹੜੇ ਲੋਕ ਨੇ, ਉਹ ਵੀ ਹੱਥਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਆਪਣੇ ਜਿਹੜੇ ਖੇਤਾਂ ਵਾਲੇ ਔਜ਼ਾਰ ਲੈ ਕੇ ਇਹਨਾਂ ਅੱਥਰੂ ਗੈਸ ਦੇ ਗੋਲਿਆਂ ਦਾ ਸਾਹਮਣਾ ਕਰ ਰਹੇ ਨੇ। ਔਰ ਤੁਸੀਂ ਪੂਰਾ ਮਾਹੌਲ ਤੁਹਾਨੂੰ ਸ਼ੰਭੂ ਬੈਰੀਅਰ ਤੋਂ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਹੁਤ ਵੱਡਾ ਇਕੱਠ ਹੋ ਚੁੱਕਾ ਹੈ। ਕਈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਕਿਸਾਨ ਨੇ ਜਿਹੜੇ ਉਹ ਇਕੱਠੇ ਹੋਏ ਨੇ। ਲਗਭਗ 6 ਤੋਂ 7 ਕਿਲੋਮੀਟਰ ਤੱਕ ਤਿੰਨ ਚਾਰ ਲੇਅਰ, ਤਿੰਨ ਚਾਰ ਲਾਈਨਾਂ ਦੇ ਵਿੱਚ ਟਰਾਲੀਆਂ ਖੜੀਆਂ ਨੇ। ਤੁਸੀਂ ਦੇਖ ਸਕਦੇ ਹੋ 5 ਘੰਟੇ ਤੋਂ ਜੱਦੋ-ਜਹਿਦ ਚੱਲ ਰਹੀ ਹੈ। ਲੋਕ ਜਿਹੜੇ ਨੇ ਉਹ ਰੋਕਾਂ ਤੋੜਨ ਦੀ, ਬੈਰੀਅਰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਪੁਲਿਸ ਅੱਗੋਂ ਅੱਥਰੂ ਗੈਸ ਦੇ ਗੋਲੇ ਲਗਾਤਾਰ ਸੱਟ ਰਹੀ ਹੈ। ਤੁਸੀਂ ਦੇਖੋ, ਕਸ਼ਮਕਸ਼ ਜਿਹੜੀ ਆ ਉਹ ਲਗਭਗ 5-6 ਘੰਟੇ ਤੋਂ ਚੱਲ ਰਹੀ ਹੈ। ਕਿਸਾਨ ਲਗਭਗ ਕੁਝ ਰੋਕਾਂ ਤੋੜ ਕੇ ਅੱਗੇ ਵਧੇ ਨੇ, ਪਰ ਅੱਗੇ ਅੱਥਰੂ ਗੈਸ ਦੇ ਗੋਲੇ ਬਹੁਤ ਜ਼ਿਆਦਾ ਸਿੱਟੇ ਜਾਣ ਕਰਕੇ ਇੱਕ ਵਾਰ ਕਿਸਾਨ ਜਿਹੜੇ ਨੇ ਉਹ ਰੁਕੇ ਹੋਏ ਨੇ। ਇਹ ਬਾਈ ਜੀ, ਇਹ ਨਮਕ ਕਿਉਂ ਦੇ ਰਹੇ ਹੋ ਜੀ?
ਇਹ ਨਮਕ ਅਸਰ ਨਹੀਂ ਕਰਦਾ ਜੀ ਇਹ।
ਹਾਂਜੀ।
ਜਦੋਂ ਸਾਹ ਚੜਦਾ ਹੈ, ਇੰਨਾ ਅਸਰ ਨਹੀਂ ਕਰਦਾ ਇਹ, ਸਾਹ ਨੂੰ ਘੱਟ ਕਰ, ਪਰ ਅਸਰ ਨੂੰ ਘੱਟ ਕਰ ਦਿੰਦਾ ਹੈ ਇਹ। ਅੱਖਾਂ ਦਾ ਹੰਝੂ ਆਉਣੇ ਬੰਦ ਹੋ ਜਾਂਦੇ।
ਹਾਂਜੀ।
ਜਦੀ ਦਾ ਅਸਰ ਜਦੀ ਕਰ ਜਾਂਦਾ, ਜਦੀ ਨਾਰਮਲ ਹੋ ਜਾਂਦਾ ਜੀ।
ਜਿੰਨੇ ਮਰਜ਼ੀ ਯਾਰ, ਸਾਨੂੰ ਹੁਣ ਆਦਤ ਬਣ ਗਈ ਇਹਦੀ, ਹੁਣ ਨਹੀਂ ਕੋਈ ਪਰਵਾਹ।
ਬਾਬਾ ਹੁਣ ਮਰਾਂਗੇ ਇੱਥੇ ਹੀ, ਮਰਾਂਗੇ ਇੱਥੇ ਹੀ।
ਸੌਰੀ ਯਾਰ।
ਹਾਂਜੀ।
ਹੁਣ ਤਾਂ ਮੈਂ ਆਦਤ ਬਣ ਗਈ ਸਾਡੀ, ਹੁਣ ਤਾਂ ਸਾਡੀਆਂ ਅੱਖਾਂ ਨੂੰ ਵੀ ਕੋਈ ਗੱਲ ਨਹੀਂ, ਕੋਈ ਸਾਹ ਨੂੰ ਪ੍ਰੋਬਲਮ ਨਹੀਂ, ਜਿੰਨੇ ਮਰਜ਼ੀ ਛੱਡੀ ਜਾਣ, ਹੁਣ ਨਹੀਂ ਚੱਕਰ ਕੋਈ।
ਮਤਲਬ ਸ਼ੁਰੂ ਸ਼ੁਰੂ ਚ ਸੀ?
ਬਸ ਜੀ, ਸ਼ੁਰੂ ਸ਼ੁਰੂ ਚ ਹੋਇਆ, ਹੁਣ ਨਹੀਂ ਸਾਨੂੰ, ਹੁਣ ਤਾਂ ਕੋਈ ਪਰਵਾਹ ਹੀ ਨਹੀਂ ਦੀ।
ਠੀਕ ਹੈ ਜੀ।
2 ਘੰਟੇ। ਨਹੀਂ ਬਾਈ, ਮਰ ਜਾ, ਅੱਗੇ ਜਾਣਾ ਫਿਰ।
ਮੈਂ ਰਾਏ ਨੂੰ ਵੀ ਕਹਿ ਤਾ, ਹੋਰ ਮੁੰਡਾ ਆਪਣਾ ਇੱਥੇ ਆਇਆ, ਉਹਨੂੰ ਵੀ ਕਹਿ ਤਾ।
ਜੀ, ਇਹ 76 ਸਾਲ ਤੋਂ ਸਭ ਤੋਂ ਗੰਦਾ ਪ੍ਰਧਾਨ ਮੰਤਰੀ ਇਸ
ਐਕਸਪਾਇਰ ਹੋਏ ਵੇ ਨੇ, ਟੱਪ ਕੇ ਡਾਂਗ ਤੇ ਐਕਸਪਾਇਰ ਡੇਟ ਲਾਈ ਵੀ, ਐਕਸਪਾਇਰ ਹੋਏ ਵੇ ਨੇ ਜੀ ਇਹ ਬਿਲਕੁਲ। ਐਕਸਪਾਇਰੀ ਸਾਡੇ ਤੇ ਕੋਈ ਅਸਰ ਨਹੀਂ ਕਰਨਾ।
ਬਾਈ ਜੀ, ਇਹ ਕੀ ਦਿਖਾ ਰਹੇ? 315 ਦੇ ਕਾਰਤੂਸ ਚੱਲ ਰਹੇ ਨੇ।
ਹਾਂਜੀ।
315 ਤੇ ਕਾਰਤੂਸ ਮਾਰ ਰਹੇ ਨੇ।
ਅੱਛਾ।
ਦੋ ਬੰਦਿਆਂ ਦੇ ਲੱਗੇ, ਇੱਕ ਦੇ ਮੱਥੇ 'ਤੇ ਲੱਗੇ, ਇੱਕ ਦੇ ਪੈਰ 'ਤੇ ਲੱਗ ਗਈ ਹੈ। 315 ਦੇ ਕਾਰਤੂਸ ਚਲਾ ਰਹੇ ਨੇ।
ਅੱਛਾ।
ਆਹ ਐਕਸਪਾਇਰੀ ਹੋਏ ਜਿੰਨੇ।
ਮਤਲਬ ਗੋਲੀਆਂ ਲੱਗੀਆਂ ਲੋਕਾਂ ਦੇ?
ਹਾਂਜੀ, ਹਾਂਜੀ, ਬਿਲਕੁਲ ਗੋਲੀਆਂ ਲੱਗੀਆਂ।
ਵਾਂਗੂ ਲੜਦੇ, ਮਿਰਚਾਂ ਵਾਂਗੂ।
ਅੱਛਾ।
ਇਹ ਐਕਸਪਾਇਰੀ ਨੇ ਸਾਰੇ, ਇਸ ਜਿੰਨੇ ਕਾਰਤੂਸ ਨੇ ਸਾਰੇ ਐਕਸਪਾਇਰੀ ਨੇ, ਸਾਰੇ ਧੂਏਂ ਵਾਲੇ।
ਉਹ ਟਰੈਕਟਰ ਖੜਾ, ਟਰੈਕਟਰ ਦੇ ਚਾਰ ਟਾਇਰ ਪਾੜ ਕੇ ਚਾਰ ਟਾਇਰਾਂ 'ਚ ਗੋਲੀਆਂ ਮਾਰੀਆਂ ਟਰੈਕਟਰ ਦੇ, ਹੋਰ ਟਰੈਕਟਰ ਦੇ 315 ਬੋਰ ਦੇ ਰੌਂਦ ਉੱਥੇ ਪਏ ਆ, ਸਾਡੇ ਕੋਲ ਫਿਰ ਸਬੂਤ ਆ।
ਪੰਧੇਰ ਜੀ ਨੂੰ ਦਿੱਤੇ ਨੇ। ਬੰਦੇ।
ਕੁੜੀਏ, ਮੈਂ ਦੂਜੇ ਡੈਬੇ ਮਾਰਨਾ। ਮੈਨੂੰ ਕੋਈ ਗੱਲ ਨਹੀਂ, ਚੱਲ ਕੇ ਕੰਧ ਲੱਗ ਗਿਆ ਫੇਰ।
ਰੋੜੇ ਮਾਰ ਰਹੇ ਨੇ ਉਧਰ ਵਿੱਚ, ਉਹ ਤਾਂ ਕਰਕੇ ਜ਼ਿਆਦੇ ਉਹ ਉੱਥੇ ਛੱਡ ਦੇਣਾ, ਉਹ ਰੋੜੇ ਮਾਰਦੇ ਨੇ। ਆਹ ਗੰਦ ਪੈ ਗਿਆ।
ਇੱਧਰ ਨੂੰ ਆ ਜਾ।
ਨੱਪ ਦੋ, ਨੱਪ ਦੋ, ਨੱਪ ਦੋ।
ਵੇਖੋ, ਅਸੀਂ ਪਿੱਛੇ ਵੀ ਬੈਰੀਕੇਡ ਤੋੜ ਕੇ ਆਏ ਆ, ਜਿਹੜਾ ਪਿੱਛੇ ਇਹਨਾਂ ਪੰਜਾਬ 'ਚ ਜਾ ਕੇ ਲਾਇਆ। ਹਾਲੇ ਕਿ ਇਹਨਾਂ ਦਾ ਹੱਕ ਨਹੀਂ ਬਣਦਾ ਖੱਟਰ ਸਰਕਾਰ ਦਾ ਵੀ ਪੰਜਾਬ 'ਚ ਜਾ ਕੇ ਸਾਡੇ ਜਾ ਕੇ ਪੰਜਾਬ ਦੇ ਵਿੱਚ ਬੈਰੀਕੇਡਿੰਗ ਕਰੇ। ਕਿਹੜਾ ਕਿਹੜਾ ਸੰਵਿਧਾਨ ਹੈ, ਕਿੱਧਰ ਦਾ ਕਾਨੂੰਨ ਹੈ? ਉਹ ਤੋੜ ਕੇ ਆਏ ਆ। ਹੁਣ ਇੱਥੇ ਵੀ ਅਸੀਂ ਘੱਟੋ ਘੱਟ 20 25 ਬੈਰੀਕੇਡ ਖਿੱਚ ਦਿੱਤੇ ਆ ਅੱਜ 3-4 ਘੰਟੇ ਸਾਡੇ ਟਰੈਕਟਰਾਂ ਨੇ ਦੋਨੇ ਪਾਸਿਓਂ, ਪਰ ਫਿਰ ਵੀ ਇਹ